Hello everyone, ਸਾਡੇ YouTube channel Punjab aspirant ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ STATIC GK ਦੇ ਕੁਐਸਚਨ ਡਿਸਕਸ ਕਰਾਂਗੇ। ਸਾਡੇ ਇਹ ਕੁਐਸਚਨ ਪੰਜਾਬ ਦੇ ਆਉਣ ਵਾਲੇ ਹਰ ਐਗਜ਼ਾਮ ਦੇ ਵਿੱਚ ਬਹੁਤ ਮਹੱਤਵਪੂਰਨ ਸਾਬਿਤ ਰਹਿਣਗੇ। ਅੱਜ ਦਾ ਆਪਣਾ ਪਹਿਲਾ ਕੁਐਸਚਨ ਹੈ ਫਸਟ ਗਵਰਨਰ ਆਫ ਬੰਗਾਲ। ਬੰਗਾਲ ਦਾ ਪਹਿਲਾ ਗਵਰਨਰ, ਜਿਸ ਦਾ ਆਨਸਰ ਹੈ ਰੋਬਰਟ ਕਲਾਈਵ। ਨੈਕਸਟ ਹੈ ਲਾਸਟ ਗਵਰਨਰ ਆਫ ਬੰਗਾਲ। ਬੰਗਾਲ ਦਾ ਆਖਰੀ ਗਵਰਨਰ, ਜਿਸ ਦਾ ਆਨਸਰ ਹੈ ਵਾਰਨ ਹੇਸਟਿੰਗ। ਨੈਕਸਟ ਹੈ First Governor General of Bengal. Bengal ਦਾ ਪਹਿਲਾ ਗਵਰਨਰ ਜਨਰਲ, ਜਿਸ ਦਾ ਆਨਸਰ ਹੈ ਵਾਰਨ ਹੇਸਟਿੰਗ। ਨੈਕਸਟ ਹੈ Last Governor General and first Viceroy of India. Bharat ਦਾ ਪਹਿਲਾ ਵਾਇਸਰਾਏ ਤੇ ਆਖਰੀ ਗਵਰਨਰ ਜਨਰਲ, ਜਿਸ ਦਾ ਆਨਸਰ ਹੈ ਵਿਲੀਅਮ ਬੈਂਟਿਕ। ਨੈਕਸਟ ਹੈ First President of Indian National Congress. Indian National Congress ਦਾ ਪਹਿਲਾ ਪ੍ਰੈਜ਼ੀਡੈਂਟ, ਜਿਸ ਦਾ ਆਨਸਰ ਹੈ ਡਬਲਿਊ ਸੀ ਬੈਨਰਜੀ। ਨੈਕਸਟ ਹੈ First and last India Governor General of independent India. ਇਸ ਦਾ ਆਨਸਰ ਹੈ ਸੀ ਰਾਜਾ ਗੋਪਾਲਾਚਾਰੀ। ਨੈਕਸਟ ਹੈ First Indian to swim across the Indian Channel. Indian Channel ਨੂੰ ਤੈਰ ਕੇ ਪਾਰ ਕਰਨ ਵਾਲਾ ਪਹਿਲਾ ਇੰਡੀਅਨ, ਜਿਸ ਦਾ ਆਨਸਰ ਹੈ ਮਿਹਿਰ ਸੈਨ। ਨੈਕਸਟ ਹੈ ਪਹਿਲਾ ਇੰਡੀਅਨ ਜਿਸ ਨੇ ਗਿਆਨਪੀਠ ਅਵਾਰਡ ਜਿੱਤਿਆ, First Indian to get Jnanpith Award. ਇਸ ਦਾ ਆਨਸਰ ਹੈ ਜੀ ਸ਼ੰਕਰ ਕੁਰੂਪ। ਨੈਕਸਟ ਹੈ First Muslim President of Indian Republic. Bharat ਦਾ ਪਹਿਲਾ ਮੁਸਲਿਮ ਪ੍ਰੈਜ਼ੀਡੈਂਟ, ਜਿਸ ਦਾ ਆਨਸਰ ਹੈ ਡਾਕਟਰ ਜ਼ਾਕਿਰ ਹੁਸੈਨ। ਨੈਕਸਟ ਹੈ First Indian to pass I C S, Indian Civil Services the exam ਪਾਸ ਕਰਨ ਵਾਲਾ ਪਹਿਲਾ ਭਾਰਤੀ, ਜਿਸ ਦਾ ਆਨਸਰ ਹੈ ਸਤੇਂਦਰ ਨਾਥ ਟੈਗੋਰ। ਨੈਕਸਟ ਹੈ First Governor General of India after independence and last Governor General of India. ਅਗਰ ਆਪਾਂ ਆਖਰੀ ਬ੍ਰਿਟਿਸ਼ ਗਵਰਨਰ ਜਨਰਲ ਦੀ ਗੱਲ ਕਰਦੇ ਹਾਂ, ਉਸ ਦਾ ਆਨਸਰ ਹੈ ਲੂਇਸ ਮਾਊਂਟ ਬੈਟਨ। ਨੈਕਸਟ ਹੈ ਫਸਟ ਇੰਡੀਅਨ ਕੋਸਮੋਟ। ਇਸ ਦਾ ਆਨਸਰ ਹੈ ਰਕੇਸ਼ ਸ਼ਰਮਾ। ਰਕੇਸ਼ ਸ਼ਰਮਾ ਜੋ ਕਿ ਅੰਤਰਿਕਸ਼ ਵਿੱਚ ਜਾਣ ਵਾਲਾ ਪਹਿਲਾ ਭਾਰਤੀ ਸੀਗਾ ਅਤੇ ਰਕੇਸ਼ ਸ਼ਰਮਾ ਪਟਿਆਲਾ ਤੋਂ ਬਿਲੋਂਗ ਕਰਦਾ। ਨੈਕਸਟ ਹੈ ਪਹਿਲਾ Temporary President of Constituent Assembly. First temporary President of Constituent Assembly, ਇਸ ਦਾ ਆਨਸਰ ਹੈ ਸਚਿਦਾਨੰਦ ਸਿਨਹਾ। ਨੈਕਸਟ ਹੈ First Commander in Chief of India. Bharat ਦਾ ਪਹਿਲਾ ਕਮਾਂਡਰ ਇਨ ਚੀਫ, ਜਿਸ ਦਾ ਆਨਸਰ ਹੈ ਕੇ ਐਮ ਕਰੀਅੱਪਾ। ਨੈਕਸਟ ਹੈ First Indian Nobel Laureate. Nobel ਪੁਰਸਕਾਰ ਪ੍ਰਾਪਤ ਕਰਨ ਵਾਲਾ ਪਹਿਲਾ ਭਾਰਤੀ, ਜਿਸ ਦਾ ਆਨਸਰ ਹੈ ਰਵਿੰਦਰਨਾਥ ਟੈਗੋਰ। ਨੈਕਸਟ ਹੈ First Indian Judge of the International Court of Justice. International Court of Justice ਵਿੱਚ ਭਾਰਤ ਦਾ ਪਹਿਲਾ ਜੱਜ, ਜਿਸ ਦਾ ਆਨਸਰ ਹੈ ਡਾਕਟਰ ਨਗਿੰਦਰ ਸਿੰਘ। ਨੈਕਸਟ ਗੱਲ ਕਰਦੇ ਹਾਂ First Indian to get Bharat Ratna Award. Bharat Ratna Award ਜਿੱਤਣ ਵਾਲਾ ਪਹਿਲਾ ਭਾਰਤੀ, ਜਿਸ ਦਾ ਆਨਸਰ ਹੈ ਐਸ ਰਾਧਾ ਕ੍ਰਿਸ਼ਨਨ।
ਨੈਕਸਟ ਹੈ ਫਸਟ ਫੀਲਡ ਮਾਰਸ਼ਲ, ਜਿਸ ਦਾ ਆਨਸਰ ਹੈ ਮਨਿਕ ਸ਼ਾਹ। ਨੈਕਸਟ ਹੈ the President of the Constituent Assembly, Constituent Assembly ਦਾ ਪਹਿਲਾ ਪ੍ਰੈਜ਼ੀਡੈਂਟ, ਜਿਸ ਦਾ ਆਨਸਰ ਹੈ ਰਜਿੰਦਰ ਪ੍ਰਸਾਦ। ਨੈਕਸਟ ਹੈ First Indian to win Park Street Ocean Swimming Contest, ਇਸ ਨੂੰ ਜਿੱਤਣ ਵਾਲਾ ਪਹਿਲਾ ਭਾਰਤੀ ਹੈ ਬੈਦਿਆਨਾਥ ਨਾਥ। ਨੈਕਸਟ ਹੈ ਦਾ ਪਹਿਲ ਫਸਟ ਸਪੀਕਰ ਆਫ ਲੋਕ ਸਭਾ, ਲੋਕ ਸਭਾ ਦਾ ਪਹਿਲਾ ਸਪੀਕਰ, ਜਿਸ ਦਾ ਆਨਸਰ ਹੈ ਜੀ ਵੀ ਮਵਲੰਕਰ। ਨੈਕਸਟ ਹੈ First person to make printing press popular in India, Bharat ਵਿੱਚ ਪਹਿਲੀ ਵਾਰ ਪ੍ਰਿੰਟਿੰਗ ਪ੍ਰੈਸ ਲੈ ਕੇ ਆਉਣ ਵਾਲਾ ਵਿਅਕਤੀ, ਜਿਸ ਦਾ ਆਨਸਰ ਹੈ ਜੇਮਸ ਹਿੱਕੀ। ਨੈਕਸਟ ਹੈ First Education Minister of Independent India, Independent India ਦਾ ਪਹਿਲਾ ਐਜੂਕੇਸ਼ਨ ਮਿਨਿਸਟਰ, ਜਿਸ ਦਾ ਆਨਸਰ ਹੈ ਮੌਲਾਨਾ ਅਬੁਲ ਕਲਾਮ ਆਜ਼ਾਦ। ਨੈਕਸਟ ਹੈ First President of Indian Republic, Bharat ਦਾ ਪਹਿਲਾ ਪ੍ਰੈਜ਼ੀਡੈਂਟ, ਜਿਸ ਦਾ ਆਨਸਰ ਹੈ ਡਾਕਟਰ ਰਜਿੰਦਰ ਪ੍ਰਸਾਦ। ਨੈਕਸਟ ਹੈ First Prime Minister of Independent India, ਆਜ਼ਾਦੀ ਤੋਂ ਬਾਅਦ ਭਾਰਤ ਦਾ ਪਹਿਲਾ ਪ੍ਰਾਈਮ ਮਿਨਿਸਟਰ, ਜਿਸ ਦਾ ਆਨਸਰ ਹੈ ਜਵਾਹਰ ਲਾਲ ਨਹਿਰੂ। ਨੈਕਸਟ ਹੈ First Home Minister of Independent India, Bharat ਦਾ ਪਹਿਲਾ ਗ੍ਰਹਿ ਮੰਤਰੀ, ਜਿਸ ਦਾ ਆਨਸਰ ਹੈ ਸਰਦਾਰ ਵੱਲਭ ਭਾਈ ਪਟੇਲ। ਨੈਕਸਟ ਹੈ First Vice President of India, Bharat ਦਾ ਪਹਿਲਾ ਵਾਈਸ ਪ੍ਰੈਜ਼ੀਡੈਂਟ, ਜਿਸ ਦਾ ਆਨਸਰ ਹੈ ਡਾਕਟਰ ਐਸ ਰਾਧਾ ਕ੍ਰਿਸ਼ਨਨ। ਨੈਕਸਟ ਹੈ First Chief of Air Staff, ਇਸ ਦਾ ਆਨਸਰ ਹੈ ਸਰ ਥੋਮਸ ਐਲਮਹਸਟ। ਨੈਕਸਟ ਹੈ First Indian Air Chief of India, ਇਸ ਦਾ ਆਨਸਰ ਹੈ ਸੁਬਰੋਤੋ ਮੁਖਰਜੀ। ਨੈਕਸਟ ਕੁਐਸਚਨ ਹੈ First Chief of Army Staff, ਇਸ ਦਾ ਆਨਸਰ ਹੈ ਰਜਿੰਦਰ ਸਿੰਘ ਜਡੇਜਾ। ਨੈਕਸਟ ਹੈ First Chief of Naval Staff of India, R D Khatri. Next ਹੈ First Chief Defence of Staff of India, ਇਸ ਦਾ ਆਨਸਰ ਹੈ ਵਿਪਿਨ ਰਾਵਤ। ਨੈਕਸਟ ਹੈ First person to get Paramvir Chakra, Paramvir ਚੱਕਰ ਹਾਸਿਲ ਕਰਨ ਵਾਲਾ ਪਹਿਲਾ ਭਾਰਤੀ, ਜਿਸ ਦਾ ਆਨਸਰ ਹੈ ਸੋਮਨਾਥ ਸ਼ਰਮਾ। ਨੈਕਸਟ ਹੈ First Indian scientist to get C get Nobel Prize in physics, physics ਵਿੱਚ ਪਹਿਲਾ ਨੋਬਲ ਪ੍ਰਾਈਜ਼ ਪ੍ਰਾਪਤ ਕਰਨ ਵਾਲਾ ਪਹਿਲਾ ਇੰਡੀਅਨ, ਜਿਸ ਦਾ ਆਨਸਰ ਹੈ ਸੀ ਵੀ ਰਮਨ। ਨੈਕਸਟ ਹੈ First scientist to Indian origin to get Nobel Prize in the field of medical science, medical science ਦੇ ਵਿੱਚ ਭਾਰਤੀ ਵਿਅਕਤੀ ਜਿਸ ਨੇ ਨੋਬਲ ਪ੍ਰਾਈਜ਼ ਹਾਸਲ ਕੀਤਾ, ਇਸ ਦਾ ਆਨਸਰ ਹੈ ਡਾਕਟਰ ਹਰਗੋਬਿੰਦ ਖੁਰਾਨਾ। ਨੈਕਸਟ ਹੈ First Chinese pilgrim to visit India, ਪਹਿਲਾ ਚਾਈਨੀਜ਼ ਟਰੈਵਲਰ ਜੋ ਕਿ ਪਹਿਲੀ ਵਾਰ ਇੰਡੀਆ ਆਇਆ ਸੀਗਾ, ਇਸ ਦਾ ਆਨਸਰ ਹੈ ਫਾਹਿਨ। ਫਾਹਿਨ ਜੋ ਕਿ ਚੰਦਰਗੁਪਤ ਮੌਰਿਆ ਸੈਕਿੰਡ ਦੇ ਸਮੇਂ ਭਾਰਤ ਵਿੱਚ ਆਇਆ ਸੀਗਾ। ਨੈਕਸਟ ਹੈ First scientist of origin to win Nobel Prize in physics, ਪਹਿਲਾ ਭਾਰਤੀ ਓਰੀਜਨ ਦਾ ਵਿਅਕਤੀ ਜਿਸ ਨੇ ਨੋਬਲ ਪ੍ਰਾਈਜ਼ ਫਿਜ਼ਿਕਸ ਵਿੱਚ ਜਿੱਤਿਆ, ਇਸ ਦਾ ਆਨਸਰ ਹੈ ਸੁਬਰਮਨਿਅਮ ਚੰਦਰ ਸ਼ੇਖਰ। ਨੈਕਸਟ ਹੈ First national First N S A, National Security Adviser of India, ਜਿਸ ਦਾ ਆਨਸਰ ਹੈ ਬ੍ਰਜੇਸ਼ ਮਿਸ਼ਰਾ।
ਨੈਕਸਟ ਹੈ First Indian to win Stalin Award. Stalin Award ਪ੍ਰਾਪਤ ਕਰਨ ਵਾਲਾ ਪਹਿਲਾ ਭਾਰਤੀ, ਜਿਸ ਦਾ ਆਨਸਰ ਹੈ ਸੈਫੁਦੀਨ ਕਿਚਲੂ। ਨੈਕਸਟ ਹੈ First Indian to win Magsaysay Award. Magsaysay Award ਨੂੰ ਪ੍ਰਾਪਤ ਕਰਨ ਵਾਲਾ ਪਹਿਲਾ ਇੰਡੀਅਨ, ਜਿਸ ਦਾ ਆਨਸਰ ਹੈ ਆਚਾਰਿਆ ਵਿਨੋਬਾ ਭਾਵੇ। ਨੈਕਸਟ ਹੈ Indian India's first Prime Minister to resign from Union Cabinet. Union Cabinet ਤੋਂ ਰਿਜ਼ਾਈਨ ਕਰਨ ਵਾਲਾ ਪਹਿਲਾ ਭਾਰਤੀ ਮਿਨਿਸਟਰ, ਜਿਸ ਦਾ ਆਨਸਰ ਹੈ ਸ਼ਿਆਮਾ ਪ੍ਰਸਾਦ ਮੁਖਰਜੀ। ਨੈਕਸਟ ਹੈ India's first Election Commissioner. India ਦਾ ਪਹਿਲਾ ਇਲੈਕਸ਼ਨ ਕਮਿਸ਼ਨਰ, ਜਿਸ ਦਾ ਆਨਸਰ ਹੈ ਸੁਕੁਮਾਰ ਸੈਨ। ਨੈਕਸਟ ਹੈ First Muslim President of Indian National Congress. Indian National Congress ਦਾ ਪਹਿਲਾ ਮੁਸਲਿਮ ਪ੍ਰੈਜ਼ੀਡੈਂਟ, ਜਿਸ ਦਾ ਆਨਸਰ ਹੈ ਬਦਰੁਦੀਨ ਤਿਆਬਜੀ। ਨੈਕਸਟ ਹੈ First Chief Justice of India. Bharat ਦਾ ਪਹਿਲਾ ਚੀਫ ਜਸਟਿਸ ਆਫ ਇੰਡੀਆ, ਇਸ ਦਾ ਆਨਸਰ ਹੈ ਹੀਰਾ ਲਾਲ ਜੇ ਕਾਨੀਆ। ਨੈਕਸਟ ਹੈ First person to submit a proposal of Indian independence in a Congress session. Congress session ਵਿੱਚ ਭਾਰਤ ਦੀ ਆਜ਼ਾਦੀ ਲਈ ਪਹਿਲਾ ਪ੍ਰਪੋਜ਼ਲ ਕਿਸ ਨੇ ਰੱਖਿਆ? ਇਸ ਦਾ ਆਨਸਰ ਹੈ ਮੌਲਾਨਾ ਹਸਰਤ ਮੋਹਾਨੀ। ਨੈਕਸਟ ਹੈ First Indian to climb Mount Everest without oxygen cylinder. Mount Everest ਦੀ ਚੜ੍ਹਾਈ ਕਰਨ ਵਾਲਾ ਪਹਿਲਾ ਭਾਰਤੀ ਜਿਸ ਨੇ ਬਿਨਾਂ ਆਕਸੀਜਨ ਸਿਲੰਡਰ ਤੋਂ ਇਸ ਦੀ ਚੜ੍ਹਾਈ ਕੀਤੀ, ਇਸ ਦਾ ਆਨਸਰ ਹੈ ਸ਼ੇਰਪੂ ਫੂ ਤੋਰਜੀ। ਨੈਕਸਟ ਹੈ First foreign recipient of Bharat Ratna. Bharat Ratna ਪ੍ਰਾਪਤ ਕਰਨ ਵਾਲਾ ਪਹਿਲਾ ਵਿਦੇਸ਼ੀ, ਜਿਸ ਦਾ ਆਨਸਰ ਹੈ ਖਾਨ ਅਬਦੁਲ ਗਫਾਰ ਖਾਨ, ਜਿਸ ਨੂੰ ਫਰੰਟੀਅਰ ਗਾਂਧੀ ਨਾਮ ਨਾਲ ਜਾਣਿਆ ਜਾਂਦਾ ਹੈ। ਨੈਕਸਟ ਹੈ ਫਸਟ ਇੰਡੀਆ ਪਾਇਲਟ। ਇੰਡੀਆ ਦਾ ਪਹਿਲਾ ਪਾਇਲਟ, ਜਿਸ ਦਾ ਆਨਸਰ ਹੈ ਜੇ ਆਰ ਡੀ ਟਾਟਾ। ਨੈਕਸਟ ਹੈ First person to reach Antarctica. Antarctica ਪਹੁੰਚਣ ਵਾਲਾ ਪਹਿਲਾ ਵਿਅਕਤੀ, ਜਿਸ ਦਾ ਆਨਸਰ ਹੈ ਰਾਮ ਚਰਨ। ਨੈਕਸਟ ਹੈ First Deputy Prime Minister of India. Bharat ਦਾ ਪਹਿਲਾ ਡਿਪਟੀ ਪ੍ਰਾਈਮ ਮਿਨਿਸਟਰ, ਜਿਸ ਦਾ ਆਨਸਰ ਹੈ ਸਰਦਾਰ ਵੱਲਭ ਭਾਈ ਪਟੇਲ। ਨੈਕਸਟ ਹੈ First Indian Prime Minister to resign from office. ਪਹਿਲਾ ਪ੍ਰਾਈਮ ਮਿਨਿਸਟਰ ਜਿਸ ਨੇ ਆਪਣੇ ਆਫਿਸ ਤੋਂ ਰਿਜ਼ਾਈਨ ਕੀਤਾ, ਉਸ ਦਾ ਆਨਸਰ ਹੈ ਮੁਰਾਰਜੀ ਦੇਸਾਈ। ਨੈਕਸਟ ਹੈ First President of India to die in office. ਪਹਿਲਾ ਪ੍ਰੈਜ਼ੀਡੈਂਟ ਜੋ ਆਪਣੇ ਅੰਤਰਾਲ ਦੇ ਵਿੱਚ ਮਰ ਗਿਆ, ਉਸ ਦਾ ਆਨਸਰ ਹੈ ਜ਼ਾਕਿਰ ਹੁਸੈਨ। ਨੈਕਸਟ ਹੈ First man to climb Mount Everest twice. Mount Everest ਦੀ ਚੜ੍ਹਾਈ ਕਰਨ ਵਾਲਾ ਪਹਿਲਾ ਭਾਰਤੀ, ਪਹਿਲਾ ਵਿਅਕਤੀ ਜਿਸ ਨੇ ਮਾਊਂਟ ਐਵਰੈਸਟ ਦੋ ਵਾਰ ਚੜ੍ਹਾਈ ਕੀਤੀ, ਇਸ ਦਾ ਆਨਸਰ ਹੈ ਨਵਾਂਗ ਗੰਪੂ ਸ਼ੇਰਪਾ। ਨੈਕਸਟ ਹੈ First Indian to reach the South Pole. ਪਹਿਲਾ ਵਿਅਕਤੀ ਜਿਸ ਨੇ ਸਾਊਥ ਪੋਲ ਪਹੁੰਚਿਆ, ਉਸ ਦਾ ਆਨਸਰ ਹੈ ਜੇ ਕੇ ਬਜਾਜ। ਨੈਕਸਟ ਹੈ First American President to visit India. ਪਹਿਲਾ ਅਮਰੀਕਨ ਪ੍ਰੈਜ਼ੀਡੈਂਟ ਜੋ ਇੰਡੀਆ ਆਇਆ, ਇਸ ਦਾ ਆਨਸਰ ਹੈ ਡਿਵਾਈਡ ਡੇਵਿਡ ਆਈਜ਼ਨਹਾਵਰ। ਨੈਕਸਟ ਹੈ First British Prime Minister to visit India. ਪਹਿਲਾ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਜੋ ਕਿ ਇੰਡੀਆ ਆਇਆ, ਇਸ ਦਾ ਆਨਸਰ ਹੈ ਹੈਰੋਲਡ ਐਮ ਸੀ ਮਿਲਨ। ਨੈਕਸਟ ਹੈ First Indian author to get Anderson Award. Anderson Award ਪ੍ਰਾਪਤ ਕਰਨ ਵਾਲਾ ਪਹਿਲਾ ਭਾਰਤੀ, ਜਿਸ ਦਾ ਆਨਸਰ ਹੈ ਰਸਕਿਨ ਬੌਂਡ। ਇਸ ਦਾ ਨੈਕਸਟ ਹੈ first Indian to win World Billiard Trophy. Billiard Trophy ਪ੍ਰਾਪਤ ਕਰਨ ਵਾਲਾ ਪਹਿਲਾ ਭਾਰਤੀ, ਜਿਸ ਦਾ ਆਨਸਰ ਹੈ ਵਿਲੀਅਮ ਜੋਨਸ। ਨੈਕਸਟ ਹੈ first Indian to space tourist. ਇਸ ਦਾ ਆਨਸਰ ਹੈ ਸੰਤੋਸ਼ ਜਾਰਜ ਕੁਲੰਗਰ। ਨੈਕਸਟ ਹੈ first Chief Justice of India born in independent India. ਇਸ ਦਾ ਆਨਸਰ ਹੈ ਸਰੋਸ਼ ਹੋਮੀ ਕਪਾੜੀਆ। ਨੈਕਸਟ ਹੈ first Indian to win Golden Globe Award. Golden Globe Award ਪ੍ਰਾਪਤ ਕਰਨ ਵਾਲਾ ਪਹਿਲਾ ਭਾਰਤੀ, ਜਿਸ ਦਾ ਆਨਸਰ ਹੈ ਏ ਆਰ ਰਹਿਮਾਨ। ਨੈਕਸਟ ਹੈ first Russian Prime Minister to visit India. ਪਹਿਲਾ ਰਸ਼ੀਅਨ ਪ੍ਰਾਈਮ ਮਿਨਿਸਟਰ ਜੋ ਭਾਰਤ ਆਇਆ, ਇਸ ਦਾ ਆਨਸਰ ਹੈ ਨਿਕੋਲਾਏ ਏ ਬੁਲਗਾਨੀ। ਨੈਕਸਟ ਹੈ first individual gold medalist at Olympics. ਪਹਿਲਾ ਭਾਰਤੀ ਜਿਸ ਨੇ ਓਲੰਪਿਕ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ, ਇਸ ਦਾ ਆਨਸਰ ਹੈ ਅਭਿਨਵ ਬਿੰਦਰਾ। ਨੈਕਸਟ ਹੈ first Indian member of British Parliament. British Parliament ਦਾ ਪਹਿਲਾ ਇੰਡੀਅਨ ਮੈਂਬਰ, ਜਿਸ ਦਾ ਆਨਸਰ ਹੈ ਦਾਦਾ ਬਾਈ ਨਰੋਜੀ। ਦਾਦਾ ਬਾਈ ਨਰੋਜੀ, ਜਿਸ ਨੂੰ ਕਿ Great Old Man of India ਨਾਮ ਨਾਲ ਜਾਣਿਆ ਜਾਂਦਾ ਹੈ। ਨੈਕਸਟ ਹੈ first Indian to win a medal at the World Badminton Championship. ਇਸ ਦਾ ਆਨਸਰ ਹੈ ਪ੍ਰਕਾਸ਼ ਪਾਦੂਕੋਨ। ਨੈਕਸਟ ਹੈ first woman President of India. India ਦੀ ਪਹਿਲੀ ਵੂਮਨ ਪ੍ਰੈਜ਼ੀਡੈਂਟ, ਜਿਸ ਦਾ ਆਨਸਰ ਹੈ ਪ੍ਰਤਿਭਾ ਪਾਟਿਲ। ਨੈਕਸਟ ਹੈ first woman Prime Minister of India. Bharat ਦੀ ਪਹਿਲੀ ਵੂਮਨ ਪ੍ਰਾਈਮ ਮਿਨਿਸਟਰ, ਮਹਿਲਾ ਪ੍ਰਾਈਮ ਮਿਨਿਸਟਰ, ਜਿਸ ਦਾ ਆਨਸਰ ਹੈ ਇੰਦਰਾ ਗਾਂਧੀ। ਨੈਕਸਟ ਹੈ first woman Governor of India. Bharat ਦੀ ਪਹਿਲੀ ਮਹਿਲਾ ਗਵਰਨਰ, ਇਸ ਦਾ ਆਨਸਰ ਹੈ ਸਰੋਜਨੀ ਨਾਇਡੂ, ਜੋ ਕਿ ਯੂਪੀ ਦੇ ਰਹੇ ਨੇ। ਨੈਕਸਟ ਹੈ first woman ruler of on Delhi throne. Delhi ਦੀ ਗੱਦੀ ਤੇ ਬੈਠਣ ਵਾਲੀ ਪਹਿਲੀ ਔਰਤ, ਜਿਸ ਦਾ ਆਨਸਰ ਹੈ ਰਜੀਆ ਸੁਲਤਾਨਾ। ਨੈਕਸਟ ਹੈ first woman I P S officer. ਪਹਿਲੀ ਵੂਮਨ ਆਈਪੀਐਸ ਆਫੀਸਰ ਕੌਣ ਰਹੀ ਹੈ? ਇਸ ਦਾ ਆਨਸਰ ਹੈ ਕਿਰਨ ਬੇਦੀ। ਨੈਕਸਟ ਹੈ first woman Union Minister ਔਰ ਹੈਲਥ ਮਿਨਿਸਟਰ। ਭਾਰਤ ਦੀ ਪਹਿਲੀ ਵੂਮਨ ਜੋ ਕਿ ਯੂਨੀਅਨ ਮਿਨਿਸਟਰ ਵੀ ਰਹੀ ਹੈ ਤੇ ਹੈਲਥ ਮਿਨਿਸਟਰ ਵੀ ਰਹੀ ਹੈ, ਇਸ ਦਾ ਆਨਸਰ ਹੈ ਰਾਜਕੁਮਾਰੀ ਅੰਮ੍ਰਿਤਾ ਕੌਰ। ਨੈਕਸਟ ਹੈ first woman President of India of Indian National Congress. Indian National Congress ਦੀ ਪਹਿਲੀ ਮਹਿਲਾ ਪ੍ਰੈਜ਼ੀਡੈਂਟ ਰਹੀ ਹੈ, ਇਸ ਦਾ ਆਨਸਰ ਹੈ ਐਨੀ ਬੈਸੈਂਟ। ਨੈਕਸਟ ਹੈ first woman judge of Supreme Court. Supreme Court ਦੀ ਪਹਿਲੀ ਮਹਿਲਾ ਜੱਜ ਜੋ ਰਹੀ ਹੈ, ਇਸ ਦਾ ਆਨਸਰ ਹੈ ਮੀਰਾ ਸਾਹਿਬਾ ਫਾਤਿਮਾ ਬੀਵੀ। ਨੈਕਸਟ ਹੈ first woman to get Ashok Chakra. Ashok ਚੱਕਰ ਪ੍ਰਾਪਤ ਕਰਨ ਵਾਲੀ ਪਹਿਲੀ ਮਹਿਲਾ, ਜਿਸ ਦਾ ਆਨਸਰ ਹੈ ਨੀਰਜਾ ਬੈਨੋਤ। ਨੈਕਸਟ ਹੈ first Indian woman ambassador at U N. United Nation ਦੇ ਵਿੱਚ ਪਹਿਲੀ ਐਮਬੈਸਡਰ ਜੋ ਇੰਡੀਅਨ ਵੂਮਨ ਰਹੀ ਹੈ, ਇਸ ਦਾ ਆਨਸਰ ਹੈ ਵਿਜੇ ਲਕਸ਼ਮੀ ਪੰਡਿਤ। ਨੈਕਸਟ ਹੈ first Indian woman to swim across Indian English Channel. English Channel ਪਾਰ ਕਰਨ ਵਾਲੀ ਪਹਿਲੀ ਇੰਡੀਅਨ ਵੂਮਨ, ਜਿਸ ਦਾ ਆਨਸਰ ਹੈ ਆਰਤੀ ਸਾਹਾ। ਨੈਕਸਟ ਹੈ first Indian woman to get Nobel Prize. Nobel Prize ਪ੍ਰਾਪਤ ਕਰਨ ਵਾਲੀ ਪਹਿਲੀ ਵੂਮਨ ਮਹਿਲਾ ਰਹੀ ਹੈ, ਇਸ ਦਾ ਆਨਸਰ ਹੈ ਮਦਰ ਟੈਰੀਸਾ। ਮਦਰ ਟੈਰੀਸਾ, ਜਿਸ ਨੂੰ ਕਿ ਨੋਬਲ ਪ੍ਰਾਈਜ਼ ਪੀਸ ਦੇ ਵਿੱਚ ਮਿਲਿਆ ਹੈ। ਨੈਕਸਟ ਹੈ first Indian woman to climb the Mount Everest. Mount Everest ਚੜ੍ਹਾਈ ਕਰਨ ਵਾਲੀ ਪਹਿਲੀ ਮਹਿਲਾ, ਇਸ ਦਾ ਆਨਸਰ ਹੈ ਬਚੇਂਦਰੀ ਪਾਲ।
ਨੈਕਸਟ ਹੈ first Indian woman to become Miss World. Miss World ਬਣਨ ਵਾਲੀ ਪਹਿਲੀ ਭਾਰਤੀ ਵੂਮਨ, ਪਹਿਲੀ ਭਾਰਤੀ ਮਹਿਲਾ, ਇਸ ਦਾ ਆਨਸਰ ਹੈ ਰੀਤਾ ਫੈਰੀਆ। ਨੈਕਸਟ ਹੈ first Indian woman to climb the Mount Everest twice. Mount Everest ਦੀ ਦੋ ਵਾਰ ਚੜ੍ਹਾਈ ਕਰਨ ਵਾਲੀ ਪਹਿਲੀ ਮਹਿਲਾ, ਇਸ ਦਾ ਆਨਸਰ ਹੈ ਸੰਤੋਸ਼ ਯਾਦਵ। ਨੈਕਸਟ ਹੈ first Indian woman to get Miss Universe. Miss Universe the title ਪ੍ਰਾਪਤ ਕਰਨ ਵਾਲੀ ਪਹਿਲੀ ਮਹਿਲਾ, ਜਿਸ ਦਾ ਆਨਸਰ ਹੈ ਸੁਸ਼ਮਿਤਾ ਸੈਨ। ਨੈਕਸਟ ਹੈ first Indian woman to get Bharat Ratna. ਪਹਿਲੀ ਭਾਰਤੀ ਮਹਿਲਾ ਜਿਸ ਨੂੰ ਭਾਰਤ ਰਤਨ ਮਿਲਿਆ ਹੈ, ਇਸ ਦਾ ਆਨਸਰ ਹੈ ਇੰਦਰਾ ਗਾਂਧੀ। ਨੈਕਸਟ ਹੈ first woman to get Jnanpith Award. Jnanpith Award ਹਾਸਿਲ ਕਰਨ ਵਾਲੀ ਪਹਿਲੀ ਮਹਿਲਾ, ਜਿਸ ਦਾ ਆਨਸਰ ਹੈ ਆਸ਼ਾ ਪੂਰਨਿਮਾ ਦੇਵੀ। ਨੈਕਸਟ ਹੈ first Indian woman to win W T A title. ਇਸ ਨੂੰ ਜਿੱਤਣ ਵਾਲੀ ਪਹਿਲੀ ਮਹਿਲਾ ਵੂਮਨ ਹੈ ਸਾਨੀਆ ਮਿਰਜ਼ਾ। ਨੈਕਸਟ ਹੈ first Indian woman pilot of Indian Airlines. Indian Airlines ਦੀ ਪਹਿਲੀ ਮਹਿਲਾ ਪਾਇਲਟ, ਜਿਸ ਦਾ ਆਨਸਰ ਹੈ ਦੁਰਬਾ ਬੈਨਰਜੀ। ਨੈਕਸਟ ਹੈ first Indian woman to fly an aircraft. ਇਸ ਦਾ ਆਨਸਰ ਹੈ ਸਰਲਾ ਠਕਰਾਲ। ਨੈਕਸਟ ਹੈ first Indian woman to win gold in Asian Games. Asian Games ਵਿੱਚ ਪਹਿਲੀ ਭਾਰਤੀ ਔਰਤ ਜਿਸ ਨੇ ਗੋਲਡ ਮੈਡਲ ਜਿੱਤਿਆ, ਇਸ ਦਾ ਆਨਸਰ ਹੈ ਕਮਲਜੀਤ ਸੰਧੂ। ਨੈਕਸਟ ਹੈ first Indian woman president of Indian National Congress. Indian National Congress ਦੀ ਪਹਿਲੀ ਮਹਿਲਾ ਪ੍ਰੈਜ਼ੀਡੈਂਟ ਜੋ ਕਿ ਇੱਕ ਭਾਰਤੀ ਰਹੇ ਨੇ, ਇਸ ਦਾ ਆਨਸਰ ਹੈ ਸਰੋਜਿਨੀ ਨਾਇਡੂ। ਨੈਕਸਟ ਹੈ first Indian woman to win the Booker Prize. ਇਸ ਦਾ ਆਨਸਰ ਹੈ ਅਰੁੰਧਤੀ ਰੋਏ। ਨੈਕਸਟ ਹੈ first Muslim first woman musician to get Bharat Ratna. Bharat Ratna ਜਿੱਤਣ ਵਾਲੀ ਪਹਿਲੀ ਮਹਿਲਾ ਮਿਊਜ਼ੀਸ਼ੀਅਨ, ਜਿਸ ਦਾ ਆਨਸਰ ਹੈ ਐਮ ਐਸ ਸੁੱਬਾ ਲਕਸ਼ਮੀ। ਨੈਕਸਟ ਹੈ first Indian woman to get to go to go into space. ਅੰਤਰਿਕਸ਼ ਵਿੱਚ ਜਾਣ ਵਾਲੀ ਪਹਿਲਾ ਪਹਿਲੀ ਭਾਰਤੀ ਵੂਮਨ, ਜਿਸ ਦਾ ਆਨਸਰ ਹੈ ਕਲਪਨਾ ਚਾਵਲਾ। ਨੈਕਸਟ ਹੈ first female speaker of Lok Sabha. Lok Sabha ਦੀ ਪਹਿਲੀ ਮਹਿਲਾ ਸਪੀਕਰ, ਜਿਸ ਦਾ ਆਨਸਰ ਹੈ ਮੀਰਾ ਕੁਮਾਰ। ਨੈਕਸਟ ਹੈ first female Secretary General of India. Bharat ਦੀ ਪਹਿਲੀ ਸਕੱਤਰ ਜਨਰਲ ਜੋ ਕਿ ਇੱਕ ਮਹਿਲਾ ਰਹੀ ਹੈ, ਇਸ ਦਾ ਆਨਸਰ ਹੈ ਸਨੇਹਲਤਾ ਸ਼੍ਰੀਵਾਸਤਵ। ਨੈਕਸਟ ਹੈ first female deputy chairman of chairperson of Rajya Sabha. Rajya Sabha ਦੀ ਪਹਿਲੀ ਡਿਪਟੀ ਚੇਅਰਪਰਸਨ ਜੋ ਕਿ ਇੱਕ ਮਹਿਲਾ ਰਹੀ ਹੈ, ਇਸ ਦਾ ਆਨਸਰ ਹੈ ਵਾਇਲਟ ਅਲਵਾ। ਨੈਕਸਟ ਹੈ first female chairperson of U P S C. Union Public Service Commission ਦੀ ਪਹਿਲੀ ਫੀਮੇਲ ਚੇਅਰਮੈਨ, ਜਿਸ ਦਾ ਆਨਸਰ ਹੈ ਰੋਜ਼ ਮਿਲਨ ਮੈਥਿਊ। ਨੈਕਸਟ ਹੈ ਫਰਸਟ ਫੀਮੇਲ ਆਈਏਐਸ ਆਫੀਸਰ। ਪਹਿਲੀ ਭਾਰਤੀ ਆਈਏਐਸ ਆਫੀਸਰ ਜੋ ਰਹੇ, ਇਹਨਾਂ ਦਾ ਆਨਸਰ ਹੈ ਐਨਾ ਜਾਰਜ। ਨੈਕਸਟ ਹੈ first female person of any legislative assembly. ਕਿਸੇ ਵੀ ਲੈਜਿਸਲੇਟਿਵ ਅਸੈਂਬਲੀ ਵਿੱਚ ਕੋਈ ਵੀ ਫੀਮੇਲ ਪਰਸਨ ਰਹੇ ਨੇ, ਉਸ ਦਾ ਆਨਸਰ ਹੈ ਸ਼ਾਨੂ ਦੇਵੀ। ਨੈਕਸਟ ਹੈ first female Chief Justice of any High Court. ਕਿਸੇ ਵੀ ਹਾਈ ਕੋਰਟ ਦੇ ਵਿੱਚ ਜੋ ਜੋ ਮਹਿਲਾ ਚੀਫ ਜਸਟਿਸ ਰਹੇ ਹਨ, ਇਹਨਾਂ ਦਾ ਆਨਸਰ ਹੈ ਲੀਲਾ ਸੇਠ। ਨੈਕਸਟ ਹੈ ਫਰਸਟ ਫੀਮੇਲ ਸੈਸ਼ਨ ਜੱਜ। ਪਹਿਲੀ ਸੈਸ਼ਨ ਜੱਜ ਦੀ ਫੀਮੇਲ ਜੋ ਰਹੇ, ਇਹਨਾਂ ਦਾ ਆਨਸਰ ਹੈ ਐਨਾ ਚੈਂਡੀ।
ਅੱਜ ਦਾ ਆਪਣਾ ਲਾਸਟ ਕੁਐਸਚਨ ਹੈ, First female Indian ambassador at U N. United Nation ਦਾ ਪਹਿਲੀ ਮਹਿਲਾ ਇੰਡੀਅਨ ਐਮਬੈਸਡਰ ਜੋ ਰਹੇ ਨੇ, ਇਹਨਾਂ ਦਾ ਆਨਸਰ ਹੈ ਵਿਜੇ ਲక్ష్ਮੀ ਪੰਡਿਤ। Thank you everyone. ਅੱਜ ਦੀ ਵੀਡੀਓ ਵਿੱਚ ਆਪਾਂ ਸਿਰਫ ਇਹੀ ਕੁਐਸਚਨ ਡਿਸਕਸ ਕਰਾਂਗੇ।